ਨਵੇਂ ਸਾਲ ਨੂੰ ਲੈ ਕੇ ਕੀ ਕੁਝ ਪੁਖਤਾ ਪ੍ਰਬੰਧ ਜੋ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਵੱਲੋਂ ਕੀਤੇ ਗਏ ਨੇ, ਅੱਜ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਤੋਂ ADCP ਮੈਡਮ ਅਮਨਦੀਪ ਕੌਰ ਜੀ। ਤਾਂ ਉਸ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਗੋਲਡਨ ਗੇਟ ਦੀਆਂ, ਤੇ ਤੁਸੀਂ ਵੇਖ ਸਕਦੇ ਹੋ ਕਿ ਜਿੱਥੋਂ ਵੀ ਜੇ ਟੂਰਿਸਟ ਦੀ ਗੱਲ ਕਰ ਲਈਏ, ਹਾਲਾਂਕਿ ਬਾਹਰੋਂ ਜਿੰਨੇ ਵੀ ਟੂਰਿਸਟ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਕਰਕੇ ਵੀ ਟ੍ਰੈਫਿਕ ਦੀ ਮਾਹੌਲ ਜੋ ਖਰਾਬ ਹੁੰਦਾ ਹੈ ਕਿ ਇਹ ਜਿਹੜੇ ਰੂਲ ਰੈਗੂਲੇਸ਼ਨ ਹੈ ਕਿਤੇ ਨਾ ਕਿਤੇ ਉਹਨਾਂ ਵੱਲੋਂ ਤੋੜੇ ਵੀ ਜਾਂਦੇ ਨੇ। ਤਾਂ ਕੀ ਕੁਝ ਪੁਖਤਾ ਪ੍ਰਬੰਧ ਉਹਨਾਂ ਵੱਲੋਂ ਠੀਕ ਕਰਕੇ ਦਰੁਸਤ ਕਰਕੇ ਰੱਖੇ ਜਾਣਗੇ? ਤਾਂ ਸਾਡੇ ਨਾਲ ਮੌਜੂਦ ਨੇ ਮੈਡਮ। ਤਾਂ ਮੈਮ, ਤੁਸੀਂ ਅੱਜ ਇੱਥੇ ਮੌਜੂਦ ਹੋ, ਤਾਂ ਨਵਾਂ ਸਾਲ ਵੀ ਆ ਰਿਹਾ, ਜਿੱਥੇ ਟੂਰਿਸਟ ਬਾਹਰੋਂ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਕਿ ਕਈਆਂ ਨੂੰ ਰੂਲ ਰੈਗੂਲੇਸ਼ਨ ਫੋਲੋ ਨਹੀਂ ਵੀ ਕੀਤੇ ਜਾਂਦੇ, ਉਹਨਾਂ ਵੱਲੋਂ ਰੂਲਸ ਨਹੀਂ ਵੀ ਫੋਲੋ ਕੀਤੇ ਜਾਂਦੇ, ਤਾਂ ਖਾਸ ਤੌਰ ਤੇ ਕੀ ਪੁਖਤਾ ਪ੍ਰਬੰਧ ਹੈਗੇ ਨੇ?
ਦੇਖੋ, ਸਾਡੇ ਵੱਲੋਂ ਤਕਰੀਬਨ ਅਸੀਂ ਕਾਫੀ ਸਮੇਂ ਤੋਂ ਹੀ ਲੱਗੇ ਹੋਏ ਆ। ਕੋਈ ਵੀ ਦਿਨ ਦਿਹਾੜ ਆਉਂਦਾ ਵਾ, ਚਾਹੇ ਮਤਲਬ ਗੁਰੂ ਮਹਾਰਾਜ ਦੇ ਦਿਨ ਦਿਹਾੜ ਹੋਵੇ, ਚਾਹੇ ਨਵੇਂ ਸਾਲ ਹੋਣ ਜਾਂ ਦੀਵਾਲੀ ਹੋਵੇ, ਔਰ ਹੰਡਰਡ ਪਰਸੈਂਟ ਸਾਡੇ ਵੱਲੋਂ ਜਿਹੜੀ ਆ ਲੋਕਾਂ ਦੇ ਵਾਸਤੇ ਵੀ ਕੋਈ ਵੀ ਅੰਮ੍ਰਿਤਸਰ ਦੇ ਵਿੱਚ ਇੰਨਾ ਟੂਰਿਸਟ ਆਉਂਦਾ, ਕਿਉਂਕਿ ਹੁਣ ਵਕੇਸ਼ਨ ਵੀ ਹੋ ਰਹੀ ਆ, ਬਹੁਤ ਸਾਰੀ ਫੁੱਟਫਾਲ ਅੰਮ੍ਰਿਤਸਰ ਦੇ ਵਿੱਚ ਆ ਰਹੀ ਹੈ ਔਰ ਸਾਡੀ ਪ੍ਰੋਪਰ ਹੈਗੀ ਆ ਵੀ ਕਿਤੇ ਵੀ ਜਾਮ ਨਾ ਲੱਗਣ। ਲੋਕਾਂ ਦੇ ਨਾਲ ਮੀਟਿੰਗ ਕੀਤੀਆਂ ਗਈਆਂ, ਦੁਕਾਨਦਾਰਾਂ ਦੇ ਨਾਲ ਸਮਾਨ ਅੰਦਰ ਰੱਖਣ, ਰੋਂਗ ਸਾਈਡ ਤੇ ਗੱਡੀਆਂ ਨਾ ਮਤਲਬ ਲੱਗਣ। ਬਾਹਰੋਂ ਅਸੀਂ ਬਹੁਤ ਸਾਰੀਆਂ ਜਿਵੇਂ ਵਾਹਗਾ ਬਾਰਡਰ ਬਹੁਤ ਸਾਰੀ ਜਿਹੜੀ ਫੁੱਟਫਾਲ ਹੁਣ ਜਾ ਰਹੀ ਆ, ਪਰ ਵੱਖਰੀਆਂ ਵੱਖਰੀਆਂ ਅਸੀਂ ਡਿਵਰਸ਼ਨਾਂ ਕੀਤੀਆਂ ਹੋਈਆਂ। ਮਤਲਬ ਪ੍ਰੋਪਰ ਅਸੀਂ ਜਿਹੜੇ ਹਰ ਬਾਜ਼ਾਰਾਂ ਦੇ ਵਿੱਚੋਂ ਹਰ ਜਗ੍ਹਾ ਤੇ ਆਪਣੇ ਮੁਲਾਜ਼ਮ ਲਾਏ ਆ। ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਰੀਗੋ ਬ੍ਰਿਜ ਬੰਦ ਹੋਣ ਦਾ, ਤੇ ਉਹਦੇ ਕਰਕੇ ਵੀ ਸਾਡੇ ਵਾਸਤੇ ਚੈਲੰਜ ਸੀਗਾ, ਉਹੀ ਐਕਸੈਪਟ ਕੀਤਾ ਵਾ ਔਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਸਮੂਥਲੀ ਜਿਹੜੀ ਸਾਡੇ ਅੰਮ੍ਰਿਤਸਰ ਦੀ ਟ੍ਰੈਫਿਕ ਆ ਉਹ ਚੱਲ ਰਹੀ ਆ। ਫਲੋ ਬਹੁਤ ਜ਼ਿਆਦਾ ਵਾ, ਪਰ ਫਿਰ ਵੀ ਹਰ ਜਗ੍ਹਾ ਤੇ ਸਾਡੇ ਮੁਲਾਜ਼ਮਾਂ ਦਾ ਕਾਫੀ ਇਜ਼ਾਫਾ ਹੋਇਆ, ਹਰ ਜਗ੍ਹਾ ਤੇ ਮੁਲਾਜ਼ਮ ਲੱਗੇ ਹੋਏ ਆ ਔਰ ਸਾਡੀ ਪੂਰੀ ਕੋ ਹੈਗੀ ਆ ਕਿ ਜਿਵੇਂ ਜਿਹੜਾ ਕ੍ਰਿਸਮਸ ਡੇ ਸੀਗਾ ਬਹੁਤ ਵਧੀਆ ਲੰਘਿਆ, ਹੁਣ ਜਿਵੇਂ ਸ਼ਹੀਦੀ ਦਿਹਾੜਾ ਵੀ ਚੱਲ ਰਿਹਾ ਵਾ, ਨਵਾਂ ਸਾਲ ਵੀ ਆ ਰਿਹਾ ਵਾ ਔਰ ਪ੍ਰੋਪਰ ਜਿਹੜੀ ਆ ਅੱਜ ਡੀਸੀ ਸਾਹਿਬ ਨਾਲ ਸੀਪੀ ਸਾਹਿਬ ਵੱਲੋਂ ਮੀਟਿੰਗ ਹੋਊਗੀ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਸਾਈਨ ਬੋਰਡ ਵਗੈਰਾ ਜਾਂ ਡਿਵਰਸ਼ਨਾਂ ਵਗੈਰਾ, ਬੀਆਰਟੀਐਸ ਲੇਨ ਦੇ ਵਗੈਰਾ, ਸਾਰੀਆਂ ਦੇ ਉਹਦੇ ਵਿੱਚ ਗੱਲਬਾਤ ਕੀਤੀ ਜਾਊਗੀ, ਜਿਹਦੇ ਨਾਲ ਜਿਹੜੀ ਹੋਰ ਵੀ ਜਿਹੜੀ ਆ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲ ਸਕੇ।
ਮੈਮ, ਇੱਕ ਤੁਸੀਂ ਬੀੜਾ ਚੁੱਕਿਆ ਕਿ ਜਿਹੜੇ ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਰੋਡ ਦੇ ਉੱਤੇ ਜਿੱਦਾਂ ਸਾਈਨ ਬੋਰਡਸ ਨਹੀਂ ਲੱਗੇ ਹੋਏ, ਕਿਤੇ ਨਾ ਕਿਤੇ ਸੀਸੀਟੀਵੀ ਕੈਮਰਾਜ਼ ਦੀ ਵੀ ਘਾਟ ਹੈਗੀ ਆ, ਚੱਲਦੇ ਨਹੀਂ, ਜਾਂ ਜਿੱਦਾਂ ਵੀ ਮਤਲਬ ਕੱਲੀ ਕੱਲੀ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ। ਤਾਂ ਇੱਕ ਚੀਜ਼ ਹੋਰ ਇੱਥੇ ਸਵਾਲ ਬਣਦਾ ਕਿ ਜਦੋਂ ਅਸੀਂ ਅਸੀਂ ਲੋਕ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਅਕਸਰ ਚੰਡੀਗੜ੍ਹ ਦਾ ਗੇਟ ਵੇਖ ਕੇ ਸਾਰੇ ਜੋ ਰੂਲ ਰੈਗੂਲੇਸ਼ਨ ਦੇ ਜੋ ਬਿਲਕੁਲ ਜਿਹੜੇ ਉਹਨਾਂ ਦੇ ਪ੍ਰਬੰਧ ਹੁੰਦੇ ਨੇ ਔਰ ਹੇਠਾਂ ਟ੍ਰੈਫਿਕ ਚੱਲਦੀ ਆ, ਕੋਈ ਵੀ ਰੂਲ ਨਹੀਂ ਤੋੜਦਾ। ਤਾਂ ਕਿਤੇ ਨਾ ਕਿਤੇ ਜਿੱਦਾਂ ਗੋਲਡਨ ਗੇਟ ਤੇ ਆਪਾਂ ਮੌਜੂਦ ਆ ਅੱਜ, ਤਾਂ ਇੱਥੇ ਵੀ ਇਦਾਂ ਦੀ ਇਦਾਂ ਦੇ ਰੂਲ ਰੈਗੂਲੇਸ਼ਨ ਦੀ ਲੋੜ ਹੈਗੀ ਆ?
ਨਹੀਂ, ਬਿਲਕੁਲ। ਵੇਖੋ, ਇੱਥੇ ਸਾਡੇ ਜ਼ੋਨ ਇੰਚਾਰਜ ਜਿਹੜੇ ਸਾਨੂੰ ਜਦੋਂ ਟਾਈਮ ਜਿਹੜਾ ਸਾਡੇ ਹੁੰਦੇ ਨਾ ਕਿ ਉਸ ਵਾਲਾ ਟਾਈਮ ਆ, ਇਹ ਸਾਡੇ ਮੁਲਾਜ਼ਮ ਜਿਹੜੇ ਆ ਆਲਰੇਡੀ ਅਸੀਂ ਆਪਣੇ ਜ਼ੋਨ ਇੰਚਾਰਜ ਸਾਡੇ ਛੇ ਤਿੰਨ ਜ਼ੋਨ ਆ, ਛੇ ਜ਼ੋਨ ਇੰਚਾਰਜ ਲੱਗੇ ਆਲਰੇਡੀ। ਸਾਡੇ ਕੋਲ ਦੋ ਤਿੰਨ ਇੰਸਪੈਕਟਰ ਨਾਲ ਵੀ ਹੈਗੇ ਆ ਜਿਹੜੀ ਹੈਲਪ ਕਰਦੇ। ਜਦੋਂ ਸਾਨੂੰ ਪਤਾ ਲੱਗਦਾ ਕਿ ਕਿੱਥੇ ਕਿੱਥੇ ਕਿਓਸ ਜ਼ਿਆਦਾ ਹੁੰਦਾ ਜਾਂ ਟ੍ਰੈਫਿਕ ਰੈਗੂਲੇਸ਼ਨ ਦੀ ਉਲੰਘਣਾ ਕਰ ਰਹੇ ਲੋਕ, ਅਸੀਂ ਆਲਰੇਡੀ ਡਿਪਿਊਟ ਕਰਦੇ ਆ। ਸਾਡੇ ਵੱਲੋਂ ਹੰਡਰਡ ਪਰਸੈਂਟ ਕੋਸ਼ਿਸ਼ ਹੁੰਦੀ ਆ। ਮੇਰੀ ਵੇਖੋ ਇਹ ਬੇਨਤੀ ਵੀ ਹੈਗੀ ਆ ਲੋਕਾਂ ਨੂੰ, ਮਤਲਬ ਹਰ ਇਹ ਪਬਲਿਕ ਨੇ ਹੀ ਰੂਲ ਰੈਗੂਲੇਸ਼ਨ ਨੂੰ ਫਾਲੋ ਕਰਨਾ। ਸਾਡਾ ਕੰਮ ਆ ਸਟ੍ਰੀਮਲਾਈਨ ਟ੍ਰੈਫਿਕ ਦਾ ਕੰਮ ਹੈਗਾ ਯੂਟੀਲਾਈਜ਼ ਕਰਨਾ ਟ੍ਰੈਫਿਕ ਦਾ। ਕੋਈ ਮਕਸਦ ਨਹੀਂ ਹੈਗਾ ਵੀ ਖੜ ਕੇ ਚਲਾਨ ਕੱਟਣਾ ਜਾਂ ਐਵੇਂ ਦੀ ਚੀਜ਼ ਕਰਨੀ, ਜਾਮ ਲੱਗੇ ਹੋਣ ਤੇ ਸਾਡਾ ਮੁਲਾਜ਼ਮ ਚਲਾਨ ਕੱਟੇ, ਬਿਲਕੁਲ ਐਵੇਂ ਦਾ ਕੰਮ ਨਹੀਂ। ਨਾ ਬਾਹਰ ਦੀ ਗੱਡੀ ਕੋਈ ਆਵੇ ਤੇ ਉਹਨੂੰ ਹਰਾਸਮੈਂਟ ਕਰਨਾ। ਮਾਨਯੋਗ ਸੀਪੀ ਸਾਹਿਬ ਵੱਲੋਂ ਬਿਲ- ਬਿਲਕੁਲ ਸਿੱਧੀਆਂ ਇਹ ਚੀਜ਼ਾਂ ਦੀਆਂ ਹਦਾਇਤਾਂ ਹੈਗੀਆਂ ਵੀ ਪਬਲਿਕ ਆਉਂਦੀ ਆ, ਜੇ ਕੋਈ ਦਰਸ਼ਨ ਕਰਨ ਆਉਂਦਾ, ਕੋਈ ਐਵੇਂ ਦਾ ਉਹਨਾਂ ਨੂੰ ਹਰਾਸਮੈਂਟ ਨਹੀਂ ਕਰਨੀ ਔਰ ਨਾ ਸਾਡੇ ਵੱਲੋਂ ਕਦੀ ਵੀ ਨਹੀਂ ਇਸ ਚੀਜ਼ ਦਾ ਹੋਇਆ। ਔਰ ਪੱਕਾ ਇਸ ਚੀਜ਼ਾਂ ਦਾ ਪੱਕਾ ਧਿਆਨ ਰੱਖਿਆ ਹੋਇਆ ਵੀ ਜਿੱਥੇ ਜਿੱਥੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਰੂਲ ਰੈਗੂਲੇਸ਼ਨ ਨੂੰ ਕਰਦੇ ਆ। ਵੇਖੋ, ਜਿਹੜੇ ਜੇ ਟ੍ਰੈਫਿਕ ਨਿਯਮਾਂ ਦੀ ਕੋਈ ਉਲੰਘਣਾ ਕਰਦਾ ਤੇ ਉਹਦੇ ਵਾਸਤੇ ਚਲਾਨ ਹੁੰਦਾ, ਚਲਾਨ ਜ਼ਰੂਰ ਕੱਟਾਂਗੇ। ਪਰ ਲੋਕਾਂ ਨੂੰ ਇਹੋ ਹੀ ਹਦਾਇਤ ਹੈਗੀ ਆ, ਅੰਮ੍ਰਿਤਸਰ ਜਦੋਂ ਤੁਸੀਂ ਆਉਂਦੇ ਆ, ਕਿਸੇ ਵੀ ਸ਼ਹਿਰ ਵਿੱਚ ਜਾਂਦੇ ਆ, ਉਹਨੂੰ ਉਸ ਸ਼ਹਿਰ ਨੂੰ ਜਿਹੜੇ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਆ ਉਹਨਾਂ ਨੂੰ ਫੋਲੋ ਕੀਤਾ ਜਾਵੇ। ਹ- ਬੰਦੇ ਨੇ ਜੇ ਵੇਖੋ ਗੱਡੀਆਂ ਤੁਹਾਡੀਆਂ ਪਬਲਿਕ ਦੀਆਂ ਹੀ ਗੱਡੀਆਂ ਵਾ ਔਰ ਲੈ ਕੇ ਜਾਣੀਆਂ। ਔਰ ਇਹਦੇ ਵਿੱਚ ਮੈਂ ਇੱਕ ਅੰਮ੍ਰਿਤਸਰ ਵਾਸੀਆਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦੀ ਆ, ਵੇਖੋ ਜਦੋਂ ਮੌਸਮ ਥੋੜਾ ਠੀਕ ਹੋ ਜਾਂਦਾ, ਕੋਸ਼ਿਸ਼ ਕਰਨ ਟੂ ਵੀਲਰ ਵਗੈਰਾ, ਮੋਟਰਸਾਈਕਲ ਵਗੈਰਾ, ਸਕੂਟਰ ਵਗੈਰਾ ਉਹ ਯੂਜ਼ ਕਰਨ, ਨਾ ਕਿ ਇੱਕ ਇੱਕ ਕਾਰ ਦੇ ਮਤਲਬ ਕਾਰ ਇੱਕੋ ਇੱਕੋ ਹੀ ਬੰਦਾ ਵਿੱਚ ਬੈਠਾ ਹੁੰਦਾ। ਔਰ ਜਿਹਦਾ ਜਦ ਸਭ ਤੋਂ ਜ਼ਿਆਦਾ ਜੇ ਆਪਾਂ ਈ ਰਿਕਸ਼ਾ, ਆਟੋ ਦੀ ਵੀ ਗੱਲ ਕਰਦੇ ਹਾਂ ਤੇ ਕਾਰਾਂ ਦੇ ਵਿੱਚ ਵੀ ਇਕੱਲਾ ਇਕੱਲਾ ਬੰਦਾ ਬੈਠਾ ਹੁੰਦਾ। ਔਰ ਵੱਧ ਤੋਂ ਵੱਧ ਕੋਸ਼ਿਸ਼ ਕਰਨ ਉਹ ਸਕੂਟਰ ਕਾਰਾਂ ਦੇ ਸਕੂਟਰ ਤੇ ਜਾਂ ਮੋਟਰਸਾਈਕਲਾਂ ਦੇ ਜ਼ਿਆਦਾ ਯੂਜ਼ ਕਰਨ।
ਮੈਮ, ਜਿੱਦਾਂ ਤੁਸੀਂ ਇੱਥੇ ਮੌਜੂਦ ਹੋ ਤਾਂ ਜਿਸ ਤਰੀਕੇ ਦੇ ਨਾਲ ਜੋ ਧੁੰਦ ਆ ਕਾਫੀ ਜ਼ਿਆਦਾ ਪੈ ਰਹੀ ਪਿਛਲੇ ਕੁਝ ਦਿਨਾਂ ਤੋਂ, ਤਾਂ ਰਿਫਲੈਕਟਰ ਲਾਈਟਸ ਨੂੰ ਲੈ ਕੇ ਤੁਸੀਂ ਵੀ ਇੱਕ ਬੀੜਾ ਵੀ ਚੁੱਕਿਆ ਸੀ, ਰਿਫਲੈਕਟਰ ਟੇਪਸ ਵੀ ਤੁਸੀਂ ਲਗਾਈਆਂ ਸਨ, ਤਾਂ ਇਹ ਚੀਜ਼ ਦਾ ਵੀ ਪ੍ਰਸਤਾਵ ਰੱਖੋਗੇ ਅੱਜ ਮੀਟਿੰਗ ਦੇ ਵਿੱਚ ਕਿ ਇਹ ਚੀਜ਼ ਵੀ ਜਿਹੜੀ ਆ ਪਾਸ ਹੋਣੀ ਚਾਹੀਦੀ, ਕਿਉਂਕਿ ਇੱਥੇ ਇੱਕ ਵੀ ਰਿਫਲੈਕਟਰ ਜੇ ਕਹਿ ਲਈਏ ਤਾਂ ਇੱਥੇ ਹਜੇ ਰੋਡ ਤੇ ਵੀ ਨਹੀਂ ਲੱਗਿਆ ਦਿਖ ਰਿਹਾ?
ਨਹੀਂ, ਬਿਲਕੁਲ। ਵੇਖੋ, ਇਹਦੇ ਵਿੱਚ ਸਾਰੀਆਂ ਹਰ ਚੀਜ਼ ਦੀਆਂ ਮੰਗਾਂ ਵਾ, ਜਿਹਦੇ ਵਿੱਚ ਤਾਂ ਰਿਫਲੈਕਟਰ ਵੀ ਹੋਣਗੀਆਂ, ਬਲਿੰਕਰਸ ਵੀ ਹੋਣਗੇ ਜਿਹੜੇ ਹਾਈਵੇ ਦੇ ਉੱਪਰ ਜਿਹੜੇ ਲੱਗਣ ਵਾਲੇ ਆ। ਉਹਦੇ ਵਿੱਚ ਵੀ ਜਿਹੜੀਆਂ ਸਾਡੇ ਵੱਲੋਂ ਜਿਹੜੀਆਂ ਆਲਰੇਡੀ ਟਰੈਕਟਰ ਟਰਾਲੀ ਦੇ ਪਿੱਛੇ ਉਹ ਅਸੀਂ ਲਾ ਰਹੇ ਆ। ਜਿਹੜੇ ਕਈ ਕੱਟ ਹੈਗੇ ਆ, ਬੀਆਰਟੀਐਸ ਲੇਨ ਦੇ ਵਿੱਚ ਹੋ ਗਏ, ਜਿੰਨੇ ਵੀ ਕੱਟ ਹੋਣਗੇ, ਬੀਆਰਟੀਐਸ ਲੇਨ ਹੋ ਗਈ, ਜਿਹੜੇ ਫਲਾਈਓਵਰ ਚੜ੍ਹਨ ਵਾਲੇ ਹੋਣਗੇ, ਸਾਰਿਆਂ ਦੇ ਉੱਤੇ ਜਿਹੜੇ ਨੈਸ਼ਨਲ ਹਾਈਵੇ ਨਾਲ ਉਹਨਾਂ ਦੇ ਨੁਮਾਇੰਦੇ ਵੀ ਆਉਣਗੇ, ਜਿਹਦੇ ਵਿੱਚ ਡੀਸੀ ਸਾਹਿਬ ਅੱਗੇ ਮੰਗ ਰੱਖੀ ਜਾਊਗੀ ਕਿ ਜਿਹੜੇ ਬਲਿੰਕਰਸ ਆ ਔਰ ਜਿਹੜੇ ਇਹ ਚੀਜ਼ਾਂ ਸਾਰੀਆਂ ਲਾਈ ਜਾਣ ਤਾਂ ਜੋ ਕਿਤੇ ਵੀ ਕੋਈ ਐਵੇਂ ਦੀ ਮਤਲਬ ਐਕਸੀਡੈਂਟ ਵਗੈਰਾ ਨਾ ਹੋਣ ਜਿਹਦੇ ਵਿੱਚ ਲੋਕਾਂ ਨੂੰ ਕੋਈ ਪ੍ਰੋਬਲਮ ਹੋ ਸਕੇ।
ਤਾਂ ਮੈਮ, ਜਿੱਦਾਂ ਨਵਾਂ ਸਾਲ ਆ ਰਿਹਾ ਤਾਂ ਨਵੇਂ ਸਾਲ ਨੂੰ ਲੈ ਕੇ ਕਿ ਜਿਹੜੇ ਟੂਰਿਸਟ ਨੇ ਜਾਂ ਸੰਗਤਾਂ ਵੀ ਕਹਿ ਸਕਦੇ ਆਪਾਂ ਕਿ ਜੋ ਅੰਮ੍ਰਿਤਸਰ ਸਾਹਿਬ ਆਉਂਦੀਆਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ, ਜਾਂ ਕਈਆਂ ਦੀ ਦਿਲੀ ਭਾਵਨਾ ਇਹੋ ਜਿਹੀ ਹੁੰਦੀ ਕਿ ਇਹੀ ਨਵਾਂ ਸਾਲ ਗੁਰੂ ਘਰ ਮਨਾਉਣਾ, ਤਾਂ ਉਸ ਤਰੀਕੇ ਦੇ ਨਾਲ ਜੀ ਅਕਸਰ ਤਾਂ ਰੋਜ਼ਾਨਾ ਇੱਕ ਤੋਂ ਡੇਢ ਲੱਖ ਸੰਗਤ ਆਉਂਦੀ ਆ, ਤਾਂ ਇਹੋ ਜਿਹੇ ਮੌਕਿਆਂ ਦੇ ਉੱਤੇ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਸੰਗਤ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੀ ਹੈ, ਤਾਂ ਉਹ ਚੀਜ਼ ਨੂੰ ਵੇਖਦੇ ਹੋਏ ਕੀ ਪੁਖਤਾ ਪ੍ਰਬੰਧ ਹੁਣ ਤੱਕ ਹੋ ਚੁੱਕੇ ਨੇ ਜੋ ਤੁਹਾਡੇ ਵੱਲੋਂ ਕਿ ਜਿਹੜਾ ਕਿਸੇ ਚੀਜ਼ ਦੀ ਕੋਈ ਦਿੱਕਤ ਨਾ ਆ ਸਕੇ?
ਨਹੀਂ, ਬਿਲਕੁਲ। ਸਾਨੂੰ ਮੇਨ ਜਿਹੜੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਪਾਰਕਿੰਗ ਦੀ ਆਉਂਦੀ ਹੈ। ਆਲਰੇਡੀ ਲਾਸਟ ਟਾਈਮ ਜਦੋਂ ਜਿਸ ਦਿਨ ਸ਼ਹੀਦੀ ਦਿਹਾੜਾ ਸ਼ੁਰੂ ਵੀ ਹੋਇਆ ਸੀਗਾ, ਉਸ ਦਿਨ ਵੀ ਸੰਗਤ ਬਹੁਤ ਜ਼ਿਆਦਾ ਸੀਗੀ। ਸਾਡੇ ਸਾਰੇ ਮੁਲਾਜ਼ਮ, ਟ੍ਰੈਫਿਕ ਮੁਲਾਜ਼ਮ ਜਿਹੜੇ ਆ ਲੱਗੇ ਹੋਏ ਆ, ਇੰਚਾਰਜ ਸਾਡੇ ਲੱਗੇ ਹੋਏ ਆ।
ਇੱਕ ਦੋ ਦਿਨ ਪਹਿਲੋਂ ਅਸੀਂ ਸ਼ੁਰੂ ਕਰ ਦਾਂਗੇ। ਉਹਦੇ ਵਿੱਚ ਦੱਸਾਂਗੇ ਕਿ ਜੇ ਪਾਰਕਿੰਗ ਫੁੱਲ ਹੋ ਜਾਂਦੀ ਹੈ, ਕਿੱਥੇ ਕਿੱਥੇ ਪਾਰਕਿੰਗ, ਉਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਜ਼ਰੂਰ, ਔਰ ਜਿਹੜਾ ਸਾਡਾ ਟ੍ਰੈਫਿਕ ਨਿਊਜ਼ ਚੱਲਦੀ ਉਹਦੇ ਵਿੱਚ ਵੀ ਅਸੀਂ ਕਰਾਵਾਂਗੇ। ਸਾਨੂੰ ਮੇਨ ਪ੍ਰੋਬਲਮ ਪਾਰਕਿੰਗ ਦੀ ਆਊਗੀ ਔਰ ਆਲਰੇਡੀ ਸਾਡੀਆਂ ਜਿਹੜੀਆਂ ਤਿੰਨ ਚਾਰ ਪਾਰਕਿੰਗ ਅਸੀਂ ਈਅਰ ਮਾਰਕ ਕੀਤੀਆਂ ਹੋਈਆਂ, ਉਹ ਮਾਨਯੋਗ ਸੀਪੀ ਸਾਹਿਬ ਨਾਲ ਮੀਟਿੰਗ ਕਰਕੇ ਉਹਦੇ ਵਿੱਚ ਵੀ ਸਾਰੇ ਪਬਲਿਕ ਨੂੰ ਦੱਸਤਾ ਜਾਊਗਾ। ਪ੍ਰੋਪਰ ਸਾਡੇ ਸਾਰੇ ਮੁਲਾਜ਼ਮ ਹੋਣਗੇ। ਕਿਸੇ ਵੀ ਪਬਲਿਕ ਨੂੰ ਸਾਡੀ ਹੰਡਰਡ ਪਰਸੈਂਟ ਕੋਸ਼ਿਸ਼ ਹੈਗੀ ਆ, ਕੋਈ ਐਵੇਂ ਦਾ ਨਹੀਂ ਕੋਈ ਪ੍ਰੋਬਲਮ ਆਉਣ ਦੇਵਾਂਗੇ, ਕਿਉਂਕਿ ਮੇਨ ਸਾਡਾ ਟ੍ਰੈਫਿਕ ਦਾ, ਟ੍ਰੈਫਿਕ ਦੇ ਵਿੱਚ ਪਾਰਕਿੰਗ ਦਾ ਹੋਣਾ, ਜਦੋਂ ਪਬਲਿਕ ਨੇ ਆਉਣਾ, ਗੁਰਦੁਆਰਾ ਸਾਹਿਬ ਜਾਣਾ ਵਾ ਤੇ ਪਾਰਕਿੰਗ ਦਾ ਹੋਣਾ, ਔਰ ਹੰਡਰਡ ਪਰਸੈਂਟ ਸਾਡੇ ਵੱਲੋਂ ਤਿੰਨ ਚਾਰ ਪਾਰਕਿੰਗ ਜਿਹੜੀਆਂ ਈਅਰ ਮਾਰਕ ਕਰ ਦਿੱਤੀਆਂ ਗਈਆਂ।
ਤੁਹਾਡੇ ਵੱਲੋਂ ਜਿਹੜਾ ਸਾਈਨ ਬੋਰਡ ਦਾ ਬੇੜਾ ਵੀ ਚੁੱਕਿਆ ਗਿਆ ਤੇ ਜਿੱਦਾਂ ਅੱਜ ਮੀਟਿੰਗ ਦੇ ਵਿੱਚ ਤੁਸੀਂ ਗੱਲ ਵੀ ਰੱਖਣੀ ਆਪਣੀ, ਤਾਂ ਕਹਿ ਸਕਦੇ ਕਿ ਜਿਸ ਜਗ੍ਹਾ ਤੇ ਆਪਾਂ ਮੌਜੂਦ ਆ ਕਿ ਸਾਈਨ ਬੋਰਡਸ ਇੱਥੇ ਲੱਗਣ ਕਿ ਇਸੇ ਚੌਂਕ ਦੇ ਵਿੱਚ ਲੱਗਣ ਜਾ ਰਹੇ ਨੇ?
ਨਹੀਂ, ਬਿਲਕੁਲ, ਜਿਹੜਾ ਸਾਡਾ ਆਊਟਰ ਬਾਈਪਾਸ ਸਾਰਾ ਹੈਗਾ ਸ਼ਹਿਰ ਦੇ, ਜਿਹੜੇ ਜਿਹੜੇ ਬਾਈਪਾਸ ਜਿੱਥੋਂ ਫਲਾਈਓਵਰ ਸ਼ੁਰੂ ਹੁੰਦਾ, ਜਿਵੇਂ ਅਸੀਂ ਟੋਲ ਪਲਾਜ਼ਾ ਤੋਂ ਹੁੰਦਾ ਨਾ, ਪੰਜ ਸੌ ਮੀਟਰ ਪਹਿਲਾਂ ਦੱਸ ਦਿੰਨੇ ਆ ਵੀ ਇਹ ਇੱਧਰ ਨੂੰ, ਇਹ ਸਾਈਨ ਬੋਰਡ ਜਿਹੜਾ ਦੇਣਗੇ, ਇੱਧਰ ਨੂੰ ਬਾਰਡਰ ਨੂੰ ਜਾਣਾ ਵਾ, ਇੱਧਰ ਨੂੰ ਜਲੰਧਰ ਨੂੰ, ਗੁਰਦਾਸਪੁਰ ਨੂੰ ਜਾਣਾ, ਜਾਂ ਉਹ ਸਾਰੀਆਂ ਚੀਜ਼ਾਂ ਅੰਮ੍ਰਿਤਸਰ ਨੂੰ ਅੰਦਰ ਨੂੰ ਆਉਣ ਜੇ, ਕਿਉਂਕਿ ਜਿਹੜੇ ਲੋਕਾਂ ਨੇ ਬਾਹਰਲੀ ਬਾਹਰ ਹੀ ਜਾਣਾ ਵਾ, ਅੰਮ੍ਰਿਤਸਰ ਵਿੱਚ ਨਾ ਆਉਣ, ਜਿਹੜੀ ਰੋਡ ਦੀ ਮਤਲਬ ਹੋਰ ਜਿਹੜੀ ਕੰਜੈਸ਼ਨ ਵਧੇ। ਔਰ ਇੱਥੋਂ ਸ਼ੁਰੂ ਕਰਾਵਾਂਗੇ ਪੂਰਾ ਆਊਟਰ ਵੀ, ਔਰ ਸ਼ਹਿਰ ਦੇ ਅੰਦਰ ਵੀ ਜਿਹੜੀਆਂ ਪਾਰਕਿੰਗ ਦੇ ਵੀ ਸਾਈਨ ਬੋਰਡ ਹੋਣਗੇ, ਉਹ ਵੀ ਲਵਾਏ ਜਾਣਗੇ।
ਕਿਉਂਕਿ ਕਹਿ ਸਕਦੇ ਸ਼ਹਿਰ ਦੀ ਜਿਹੜੀ ਰਿੰਗ ਰੋਡ ਆ ਇੱਥੋਂ ਹੀ ਸ਼ੁਰੂ ਹੁੰਦੀ ਹੈ ਇੱਕ ਹਿਸਾਬ ਨਾਲ, ਜਿੰਨੇ ਵੀ ਬਾਈਪਾਸ ਇਸੇ ਰੋਡ ਤੋਂ ਨਿਕਲਦੇ ਨੇ, ਤਾਂ ਇੱਥੇ ਵੀ ਖਾਸ ਤੌਰ ਦੇ ਉੱਤੇ ਜਿਹੜਾ ਜੋ ਬੋਰਡ ਲੱਗਿਆ ਲਗਾਇਆ ਜਾਏਗਾ।
ਨਹੀਂ, ਬਿਲਕੁਲ ਬਿਲਕੁਲ, ਸਾਡੀ ਇਹ ਤੋਂ ਇਹ ਤੋਂ ਪਿੱਛੇ ਵੀ ਜਿਹੜਾ ਮੈਂ ਅੰਮ੍ਰਿਤਸਰ ਰੂਰਲ ਵਿੱਚ ਵੀ ਏਰੀਆ ਪੈਂਦਾ, ਉਹ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਮੈਂ ਗੱਲ ਕੀਤੀ ਹੋਈ ਆ, ਉਹ ਆਏ ਵੀ ਹੋਏ, ਆਉਣ ਵਾਲੇ ਹੀ ਆ। ਉਹਨਾਂ ਦੇ ਨਾਲ ਗੱਲ ਕਰਕੇ ਪ੍ਰੋਪਰ ਜਿਹੜੇ ਸਾਈਨ ਬੋਰਡ ਆ ਉਹ ਪੂਰੇ ਲਵਾਏ ਜਾਣਗੇ। ਆ ਜਿਹੜੀ ਮੇਨ ਮੇਨ ਐਂਟਰੈਂਸ ਸਾਡੀ ਇਧਰੋਂ ਆ, ਔਰ ਦੂਜੇ ਪਾਸੇ ਜਿਹੜਾ ਇੰਡੀਆ ਗੇਟ ਆ, ਜਿੰਨੇ ਵੀ ਸ਼ਰਧਾਲੂ ਮਤਲਬ ਰਿਟਰੀਟ ਸੈਰਾਮਨੀ ਤੇ ਲੋਕ ਜਾਂਦੇ ਆ, ਜਿਨ੍ਹਾਂ ਨੇ ਵੱਖਰੀ ਵੱਖਰੀ ਡੈਸਟੀਨੇਸ਼ਨ ਤੇ ਪਹੁੰਚਣਾ ਹੁੰਦਾ, ਜਿਵੇਂ ਜਲੰਧਰ, ਦਿੱਲੀ ਜਾਂ ਜੰਮੂ ਵਾਲੇ ਪਾਸੇ ਨੂੰ, ਉਹ ਵੀ ਉਹਨਾਂ ਨਾਲ ਮੈਂ ਗੱਲ ਕੀਤੀ ਹੋਈ, ਉਹ ਸਾਰੇ ਸਾਈਨ ਬੋਰਡ ਲਾਏ ਤਾਂ ਜੋ ਲੋਕ ਆਪਣੇ ਈਜ਼ੀਲੀ ਆਪਣੇ ਆਰਾਮ ਨਾਲ ਜਿਹੜੀ ਆ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਸਕਣ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਮੈਡਮ ਏਡੀਸੀਪੀ ਅਮਨਦੀਪ ਕੌਰ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਦੱਸਿਆ ਗਿਆ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਗਰ ਕੋਈ ਵੀ ਸ਼ਰਧਾਲੂ ਆਉਂਦਾ ਹੈ ਜਾਂ ਕੋਈ ਵੀ ਸੰਗਤ ਪਹੁੰਚਦੀ ਆ, ਤਾਂ ਅਗਰ ਟੂਰਿਸਟ ਕਿਤੇ ਵਾਹਗਾ ਬਾਰਡਰ ਵੀ ਜਾਣਾ ਚਾਹੁੰਦੇ ਨੇ, ਤਾਂ ਜਿਹੜੇ ਸਾਈਨ ਬੋਰਡਸ ਹੈਗੇ ਨੇ ਖਾਸ ਤੌਰ ਦੇ ਉੱਤੇ ਉਹ ਹੁਣ ਅੰਮ੍ਰਿਤਸਰ ਦੇ ਕੱਲੀ ਕੱਲੀ ਰੋਡ ਦੇ ਉੱਤੇ ਸਾਈਨ ਬੋਰਡਸ ਲੱਗਣਗੇ। ਤਾਂ ਉਹਦੇ ਨਾਲ ਨਾਲ ਜਿਸ ਤਰੀਕੇ ਨਾਲ ਅਸੀਂ ਅੱਜ ਇੱਥੇ ਮੌਜੂਦ ਹਾਂ ਗੋਲਡਨ ਗੇਟ ਤੇ, ਤਾਂ ਪਿੱਛੋਂ ਬਾਈਪਾਸ ਤੋਂ ਲੈ ਕੇ ਜੋ ਕਹਿ ਸਕਦੇ ਹਾਂ ਕਿ ਜਿਹੜਾ ਦਿਹਾਤੀ ਦਾ ਏਰੀਆ ਵੀ ਆਉਂਦਾ, ਤਾਂ ਉੱਥੋਂ ਦੀ ਸਾਈਨ ਬੋਰਡ ਲੱਗਣੇ ਸ਼ੁਰੂ ਹੋ ਜਾਣਗੇ ਕਿ ਜੇ ਅਗਰ ਕਿਸੇ ਨੇ ਵਾਹਗਾ ਸਰਹੱਦ ਜਾਣਾ, ਅਟਾਰੀ ਬਾਰਡਰ ਜਾਣਾ, ਤਾਂ ਕੱਲੀ ਕੱਲੀ ਜੋ ਉਹਨਾਂ ਨੂੰ ਰਸਤੇ ਹੈਗੇ ਨੇ ਉਹ ਸਾਈਨ ਬੋਰਡ ਉਹਨਾਂ ਦੀ ਮਦਦ ਕਰਨਗੇ ਪਹੁੰਚਾਉਣ ਵਾਸਤੇ। ਤਾਂ ਅੰਮ੍ਰਿਤਸਰ ਸਾਹਿਬ ਨੂੰ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਟ੍ਰੈਫਿਕ ਦੇ ਵਿੱਚ ਦਰੁਸਤੀ ਲਿਆਉਣ ਵਾਸਤੇ ਹੁਣ ਪੁਲਿਸ ਵੱਲੋਂ ਇੱਕ ਨੇਕ ਉਪਰਾਲਾ ਵੀ ਜੋ ਸ਼ੁਰੂ ਕੀਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅੰਮ੍ਰਿਤਸਰ।